ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਹਾਲੇਲੂਇਆ। ਮਹਾਨ, ਮਹਾਨ, ਮਹਾਨ ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਤੂੰ ਮਹਾਨ ਹੈ ਪਿਤਾ। ਪਿਤਾ, ਤੇਰੀ ਆਰਾਧਨਾ ਕਰਦੇ ਹਾਂ। ਪਿਤਾ, ਤੇਰੀ ਤਾਰੀਫ ਕਰਦੇ ਹਾਂ। ਤੂੰ ਤਾਰੀਫ ਦੇ ਕਾਬਲ ਹੈ। ਹੇ ਖੁਦਾਵੰਦ ਪਿਤਾ ਪਰਮੇਸ਼ਵਰ, ਤੂੰ ਮਹਾਨ ਹੈ, ਸੱਚਾ ਖੁਦਾ ਹੈ। ਹੇ ਮੇਰੇ ਪਰਮ ਪਿਤਾ ਪਰਮੇਸ਼ਵਰ, ਮੇਰੇ ਕੋਲੋਂ ਤੇਰੇ ਵਿਰੁੱਧ ਜੋ ਵੀ ਪਾਪਪਨ ਹੋਏ, ਜੋ ਵੀ ਬੋਲ ਕੁਬੋਲ ਹੋਏ ਪਿਤਾ, ਮੈਂ ਉਹਨਾਂ ਸਾਰਿਆਂ ਦੀ ਪ੍ਰਭੂ ਯੀਸ਼ੂ ਮਸੀਹ ਸਾਮਰਥੀ ਪਰਮੇਸ਼ਵਰ ਦੇ ਨਾਮ ਵਿੱਚ ਤੁਹਾਡੇ ਕੋਲੋਂ ਮਾਫੀ ਮੰਗਦਾ ਹਾਂ। ਹੇ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਮਾਫ ਕਰਨ ਵਾਲੇ ਹੋ। ਮੈਂ ਤੁਹਾਡਾ ਪੁੱਤਰ ਜੋ ਹਾਂ। ਹੇ ਮੇਰੇ ਪਿਤਾ ਪਰਮੇਸ਼ਵਰ, ਬਹੁਤ ਸਾਰੇ ਲੋਕੀ ਇਸ ਸਵੇਰ ਦਾ ਸਮਾਂ, ਇਸ ਸ਼ਾਮ ਦੀ ਰਾਤ ਨਹੀਂ ਦੇਖ ਸਕੇ, ਪਰ ਮੈਂ ਤੁਹਾਡੀ ਕਿਰਪਾ ਦੇ ਨਾਲ ਇਹ ਦਿਨ ਤੇ ਇਹ ਰਾਤ ਮਾਣ ਰਿਹਾ ਹਾਂ। ਹੇ ਪਿਤਾ ਪਰਮੇਸ਼ਵਰ, ਐਸੀ ਕਿਰਪਾ ਬਣਾ ਕੇ ਰੱਖਣਾ। ਹੇ ਮੇਰੇ ਪਰਮ ਪਿਤਾ ਪਰਮੇਸ਼ਵਰ, ਤੁਹਾਡਾ ਵਚਨ ਹੈ ਕਿ ਮੰਗਿਓ ਤਾਂ ਦਿੱਤਾ ਜਾਵੇਗਾ, ਖੜਕਾਇਓ ਤਾਂ ਖੋਲ੍ਹਿਆ ਜਾਵੇਗਾ। ਹੇ ਪਿਤਾ ਪਰਮੇਸ਼ਵਰ, ਤੁਹਾਡੇ ਕੋਲੋਂ ਇਸ ਵਚਨ ਦੇ ਵਿੱਚ ਰਹਿ ਕੇ ਪ੍ਰਭੂ ਯੀਸ਼ੂ ਮਸੀਹ ਸਾਮਰਥੀ ਪਰਮੇਸ਼ਵਰ ਦੇ ਨਾਮ ਵਿੱਚ ਤੁਹਾਡੇ ਕੋਲੋਂ ਇਹ ਵਚਨ ਮੰਗਦੇ ਹਾਂ ਕਿ ਮੈਨੂੰ ਤੇ ਮੇਰੇ ਪਰਿਵਾਰ ਨੂੰ ਬੁੱਧੀ ਦਾ ਗਿਆਨ ਬਖਸ਼ਿਓ ਅਤੇ ਬਰਕਤਾਂ ਦਿਓ। ਪਿਤਾ ਪਰਮੇਸ਼ਵਰ, ਬਰਕਤਾਂ ਦਾ ਗਿਆਨ ਬਖਸ਼ਿਓ, ਬੁੱਧੀ ਦਾ ਗਿਆਨ ਬਖਸ਼ਿਓ। ਹੇ ਮੇਰੇ ਪਰਮ ਪਿਤਾ ਪਰਮੇਸ਼ਵਰ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਵਰ, ਤੁਸੀਂ ਸਾਮਰਥੀ ਹੋ, ਤੁਸੀਂ ਰਾਜਿਆਂ ਦੇ ਰਾਜਾ, ਮਹਾਰਾਜਿਆਂ ਦੇ ਰਾਜਾ, ਬਾਦਸ਼ਾਹਾਂ ਦੇ ਬਾਦਸ਼ਾਹ ਹੋ। ਹੇ ਮੇਰੇ ਪਰਮ ਪਿਤਾ ਪਰਮੇਸ਼ਵਰ, ਜੋ ਤੁਹਾਡੀ ਸ਼ਰਨ ਵਿੱਚ ਆਉਂਦਾ ਹੈ, ਤੁਸੀਂ ਉਹਨੂੰ ਪੰਖਾਂ ਦੀ ਆੜ 'ਚ ਲੈ ਲੈਂਦੇ ਹੋ। ਮੇਰੇ ਪਿਤਾ, ਮੈਨੂੰ ਵੀ ਆਪਣੀ ਪੰਖਾਂ ਦੀ ਆੜ 'ਚ ਲੈ ਲਓ। ਸਰਵ ਸ਼ਕਤੀਮਾਨ, ਤੂੰ ਮਹਾਨ, ਮਹਾਨ, ਮਹਾਨ ਪਿਤਾ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਆਰਾਧਨਾ ਕਰਦੇ ਹਾਂ। ਪਿਤਾ ਪਰਮੇਸ਼ਵਰ, ਤੈਨੂੰ ਸਾਡੀ ਆਰਾਧਨਾ ਭਾਵੇ। ਪਿਤਾ ਪਰਮੇਸ਼ਵਰ, ਤੇਰਾ ਵਚਨ ਹੈ ਪਿਤਾ ਪਰਮੇਸ਼ਵਰ ਕਿ ਜੋ ਯਹੋਵਾ ਦਾ ਭੈ ਮੰਨਦਾ ਹੈ, ਉਹ ਆਪਣੀ ਕਮਾਈ ਨਿਸ਼ਚੇ ਖਾਨੇ ਪਾਏਗਾ। ਉਸ ਦਾ ਭਲਾ ਹੀ ਹੋਏਗਾ ਤੇ ਉਸ ਦੀ ਪਤਨੀ ਫਲਵੰਤ ਦਾਖਲਤਾ ਹੋਵੇਗੀ, ਉਸ ਦੇ ਬੱਚੇ ਜੈਤੂਨ ਦੇ ਪੌਦੇ ਦੇ ਸਮਾਨ ਹੋਣਗੇ। ਪਿਤਾ ਪਰਮੇਸ਼ਵਰ, ਇਹ ਵਚਨ ਦੇ ਰਾਹੀਂ ਪ੍ਰਭੂ ਯੀਸ਼ੂ ਮਸੀਹ ਸਾਮਰਥੀ ਨਾਮ ਤੇ ਤੁਹਾਡੇ ਕੋਲੇ ਵਚਨ ਮੰਗਦੇ ਹਾਂ। ਖੁਦਾਵੰਦ ਪਿਤਾ ਪਰਮੇਸ਼ਵਰ, ਮੇਰੇ ਪਰਮ ਪਿਤਾ ਪਰਮੇਸ਼ਵਰ, ਤੂੰ ਮਹਾਨ ਹੈ, ਜੀਵਤ ਖੁਦਾ ਹੈ। ਪਿਤਾ ਪਰਮੇਸ਼ਵਰ, ਮੈਂ ਆਪਣੇ ਆਪ ਨੂੰ ਅਤੇ ਆਪਣੇ ਪਰਿਵਾਰ ਨੂੰ ਪ੍ਰਭੂ ਯੀਸ਼ੂ ਮਸੀਹ ਸਾਮਰਥੀ ਪਰਮੇਸ਼ਵਰ ਦੇ ਪਵਿੱਤਰ ਲਹੂ ਨਾਲ ਢੱਕ ਦਿੰਦਾ ਹਾਂ। ਹਾਲੇਲੂਇਆ, ਹਾਲੇਲੂਇਆ। ਓ ਪਿਤਾ ਪਰਮੇਸ਼ਵਰ, ਮੇਰੇ ਅਤੇ ਮੇਰੇ ਪਰਿਵਾਰ ਦੇ ਖਿਲਾਫ ਜੋ ਵੀ ਸ਼ੈਤਾਨੀ ਸ਼ਕਤੀਆਂ ਕੰਮ ਕਰਦੀਆਂ ਨੇ, ਮੈਂ ਉਹਨਾਂ ਸਾਰੀਆਂ ਬੁਰੀਆਂ ਸ਼ਕਤੀਆਂ ਨੂੰ ਪਵਿੱਤਰ ਪ੍ਰਭੂ ਯੀਸ਼ੂ ਮਸੀਹ ਸਾਮਰਥੀ ਪਰਮੇਸ਼ਵਰ ਦੇ ਨਾਮ ਵਿੱਚ ਬੰਨ੍ਹ ਕੇ ਡਾਂਟ ਦਿੰਦਾ ਹਾਂ। ਹਾਲੇਲੂਇਆ। ਓ ਪਿਤਾ ਪਰਮੇਸ਼ਵਰ, ਤੁਹਾਡੇ ਨਾਲ ਇਹ ਆਖਰੀ ਸਾਹ ਤੱਕ ਤੁਹਾਡੇ ਨਾਲ ਤੁਹਾਡੇ ਗੁਣਗਾਨ ਗਾਉਂਦੇ ਰਵਾਂਗੇ। ਪਿਤਾ ਪਰਮੇਸ਼ਵਰ, ਛੋਟੀ ਪ੍ਰਾਰਥਨਾ ਸੁਣ ਕੇ ਕਬੂਲ ਕਰਨੀ। ਮੈਂ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਸਾਮਰਥੀ ਪਰਮੇਸ਼ਵਰ ਦੇ ਨਾਮ ਵਿੱਚ ਤੁਹਾਡੇ ਕੋਲ ਵਚਨਾਂ ਵਿੱਚ ਮੰਗਦਾ ਹਾਂ। ਪਿਤਾ ਪਰਮੇਸ਼ਵਰ, ਆਮੀਨ, ਆਮੀਨ, ਆਮੀਨ।